ਤੇ ਤੁਹਾਨੂੰ ਭੁਲੇਖਾ ਪੈਂਦਾ ਹੋਵੇਗਾ ਕਿ ਇਹ ਜਿਹੜੀ ਹਵੇਲੀ ਹੈ ਇਹ Sidhu Moosewala ਦੀ ਹਵੇਲੀ ਹੈ, ਪਰ ਨਹੀਂ, ਇਹ Sidhu Moosewala ਦੀ ਹਵੇਲੀ ਨਹੀਂ, ਬਲਕਿ ਸਿੱਧੂ ਦੇ ਸਭ ਤੋਂ ਵੱਡੇ ਤੇ ਸਭ ਤੋਂ ਕੱਟੜ ਫੈਨ ਦੀ ਹਵੇਲੀ ਹੈ।
ਬਾਈ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਵੀ ਮੇਰੇ ਵਿਆਹ 'ਤੇ ਲਾਭ ਹੀਰਾ ਆਵੇਗਾ ਜੀ।
ਅੱਛਾ, ਹਾਂ ਹਾਂ,
ਫਿਰ ਮੇਰੇ ਮਾਇੰਡ 'ਚ ਇਹ ਹੈਗਾ ਸੀ ਵੀ ਹੁਣ ਬਾਈ ਸਿੱਧੂ ਮੂਸੇਵਾਲਾ ਤਾਂ ਹੈ ਨਹੀਂ ਗਾ ਅਤੇ ਆਪਾਂ ਲਾਭ ਹੀਰੇ ਨੂੰ ਬੁਲਾਇਆ ਜਾਵੇ ਕਿਉਂ ਨਾ, ਕਿਉਂਕਿ ਲਾਭ ਹੀਰੇ ਬਾਈ ਨੇ ਸ਼ੋਅ ਲਾਉਣਾ ਸੀ ਸਿੱਧੂ ਮੂਸੇਵਾਲੇ ਦੇ ਵਿਆਹ 'ਤੇ। ਫਿਰ ਮੇਰਾ ਇਹ ਪਲਾਨ ਸੀ, ਜਦੋਂ ਬ੍ਰਦਰ ਨੂੰ ਪਤਾ ਲੱਗਿਆ ਵੀ ਮੈਂ ਲਾਭ ਹੀਰੇ ਨੂੰ ਸੱਦ ਰਿਹਾ, ਫਿਰ ਬ੍ਰਦਰ ਨੇ ਕੈਂਸਲ ਕਰਵਾ ਤਾ, ਕਹਿੰਦਾ ਵੀ ਆਪਣਾ ਬਾਈ ਇਸ ਦੁਨੀਆ 'ਚ ਨਹੀਂ ਹੈਗਾ ਗਾ ਅਤੇ ਆਪਾਂ ਕੋਈ ਵੀ ਸਿੰਗਰ ਨਹੀਂ ਲਾਉਣਾਗੇ।
ਤੁਹਾਡੀ ਅੱਖਾਂ 'ਚ ਪਾਣੀ ਆ ਰਿਹਾ।
ਹਾਂਜੀ।
ਇਹ ਸਿੱਧੂ ਕਰਕੇ ਆ?
ਹਾਂਜੀ ਬਾਈ ਕਰਕੇ।
ਦੇਖ ਸਕਦੇ ਹੋ, ਇੰਨਾ ਪਿਆਰ ਕਰਦੇ ਨੇ ਲੋਕ Sidhu Moosewala ਨੂੰ ਕਿ ਬਾਈ ਗੱਲ ਕਰਦਾ ਕਰਦਾ ਭਾਵੁਕ ਹੋ ਗਿਆ। ਇੰਨਾ ਪਿਆਰ ਆ ਬਾਈ ਦਾ।
ਜੀ ਸਰ, ਬਹੁਤ ਪਿਆਰ ਸੀ।
ਕਿੰਨੀ ਕੁ ਵਾਰ ਮਿਲੇ ਸੀ ਉਹਨਾਂ ਨੂੰ?
ਬਾਈ ਨੂੰ ਇੱਕ ਵਾਰੀ ਮਿਲੇ ਜੀ ਮਾਨਸੇ, ਉਦੋਂ ਹਵੇਲੀ ਬਣ ਰਹੀ ਸੀ ਬਾਈ ਦੀ ਜੀ, ਪ੍ਰੋਪਰ ਅਜੇ ਹਵੇਲੀ ਤਿਆਰ ਨਹੀਂ ਹੋਈ ਸੀ। ਹਾਂਜੀ, ਉਦੋਂ ਮਿਲੇ ਸੀ।
ਕਿਵੇਂ ਸੋਚਿਆ ਕਿ ਜਿਸ ਤਰ੍ਹਾਂ ਦੀ ਹਵੇਲੀ ਸਿੱਧੂ ਦੀ ਹਵੇਲੀ ਹੈ, ਉਸੇ ਤਰ੍ਹਾਂ ਦੀ ਹਵੇਲੀ ਪਿੰਡ ਦੇ ਵਿੱਚ ਬਣਾਈ ਜਾਵੇ?
ਇਹ ਮੇਰੇ ਬ੍ਰਦਰ ਦਾ ਸੁਪਨਾ ਸੀ, ਜਿੱਦਾਂ ਹੀ ਉਹ ਸਿੱਧੂ ਮੂਸੇਵਾਲੇ ਦੇ ਫੈਨ ਸੀ, ਜਿੱਦਾਂ ਕਿ ਮੈਂ ਵੀ ਸਿੱਧੂ ਮੂਸੇਵਾਲੇ ਦਾ ਫੈਨ ਹਾਂ ਜੀ, ਅਤੇ ਸਾਡਾ ਸੁਪਨਾ ਸੀ ਕਿ ਸਿੱਧੂ ਮੂਸੇਵਾਲੇ ਦੇ ਨਾਲ ਦੀ ਹਵੇਲੀ ਬਣਾਈ ਜਾਵੇ ਜੀ।
ਕਿ ਤੁਸੀਂ ਚਾਹੁੰਦੇ ਸੀਗੇ ਕਿ ਵੱਡੇ ਬਾਈ ਦੇ ਵਿਆਹ ਤੇ ਸਿੱਧੂ ਨੂੰ ਬੁਲਾਇਆ ਜਾਵੇ, ਤਾਂ ਉਹ ਕੀ ਪੂਰਾ ਮਾਮਲਾ ਕੀ ਕਿਸ ਤਰ੍ਹਾਂ ਹੋਇਆ ਸੀਗਾ?
ਹਾਂਜੀ, ਅਸੀਂ ਬਾਈ ਨੂੰ ਮਿਲ ਕੇ ਆਏ ਸੀ। ਜਦੋਂ ਬਾਈ ਹੈ ਸੀ ਇਸ ਦੁਨੀਆ 'ਤੇ, ਉਦੋਂ ਬਾਈ ਨੂੰ ਅਸੀਂ ਇਹ ਕਿਹਾ ਸੀ ਵੀ ਬ੍ਰਦਰ ਦੀ ਮੈਰਿਜ 'ਤੇ ਅਸੀਂ ਵੀ ਬੁਲਾਵਾਂਗੇ ਬਾਈ ਸਿੱਧੂ ਮੂਸੇਵਾਲੇ ਨੂੰ। ਬਾਈ ਨੇ ਕਿਹਾ ਅਸੀਂ ਜ਼ਰੂਰ ਪਹੁੰਚਾਂਗੇ, ਅਤੇ ਜੋ ਕਿ ਹੁਣ ਬਾਈ, ਹਾਂਜੀ ਹਾਂਜੀ ਬਿਲਕੁਲ ਜੀ, ਅਤੇ ਜੋ ਕਿ ਬਾਈ ਸਾਡੇ ਵਿੱਚ ਹੁਣ ਨਹੀਂ ਰਿਹਾ, ਜਿਸ ਕਰਕੇ ਵੀ ਸਾਨੂੰ ਫਿਰ।
ਅਖਾੜਾ ਲਵਾਉਣਾ ਸੀ? ਮਹੀਨਾ 20 ਦਿਨ ਜਾਂ ਮਹੀਨਾ ਪਹਿਲਾਂ ਤੁਸੀਂ ਵਾਇਰਲ ਹੋਏ ਇੰਸਟਾਗ੍ਰਾਮ, ਫੇਸਬੁੱਕ ਤੇ ਤਾਂ ਉਸ ਤੋਂ ਬਾਅਦ ਕਿੰਨਾ ਕੁ ਇੱਥੇ ਰਸ਼ ਪੈਣਾ ਸ਼ੁਰੂ ਹੋਇਆ?
ਰਸ਼ ਤਾਂ ਕਾਫੀ ਹੈ ਜੀ, ਲੰਘਦੇ ਟੱਪਦੇ। ਹੁਣ ਤਾਂ ਬਰਾਤਾਂ ਜਿੰਨੀਆਂ ਵੀ ਇੱਥੋਂ ਲੰਘਦੀਆਂ ਸਾਰੀਆਂ ਰੁਕ ਕੇ ਜਾਂਦੀਆਂ ਜੀ, ਫੋਟੋ ਵਗੈਰਾ ਕਰਾ ਕੇ ਜਾਂਦੇ। ਹੁਣ ਤਾਂ ਜੋੜੇ ਵੀ ਜੋ ਹੈਗੇ ਨੇ ਉਹ ਵੀ ਇੱਥੇ ਵੀਡੀਓ ਵਗੈਰਾ ਸ਼ੂਟ ਕਰਕੇ ਜਾਂਦੇ ਜੀ। ਹੁਣ ਮੇਰੇ ਕੋਲ ਹੈਗੀਆਂ ਵੀਡੀਓ ਵਗੈਰਾ, ਤੁਹਾਨੂੰ ਦਿਖਾ ਦਾਂਗੇ।
ਹਾਂ,
ਅਤੇ ਉਹ ਜੋੜਾ ਵਗੈਰਾ ਵੀ ਕੋਈ ਵੀ ਜਾਂਦੇ ਨੇ ਵਿਆਹ ਸ਼ਾਦੀ ਵਾਲੇ, ਉਹ ਰੁਕ ਕੇ ਜਾਂਦੇ ਨੇ, ਮਤਲਬ ਸ਼ੂਟ ਕਰਕੇ ਜਾਂਦੇ।
ਤੁਸੀਂ ਇੰਨਾ ਪਿਆਰ ਕਰਦੇ ਹੋ ਸਿੱਧੂ ਨੂੰ, ਤੁਸੀਂ ਹੂਬਹੂ ਉਸੇ ਤਰੀਕੇ ਨਾਲ ਹਵੇਲੀ ਖੜ੍ਹੀ ਕਰ ਦਿੱਤੀ ਹੈ। ਇਹ ਤੁਸੀਂ ਸ਼ਰਧਾਂਜਲੀ ਹੀ ਦਿੱਤੀ ਹੈ ਸਿੱਧੂ ਨੂੰ।
ਹਾਂਜੀ ਸਰ, ਉਹਨਾਂ ਦੀ ਯਾਦ 'ਚ ਹੀ ਬਣਾਈ ਹੈ ਜੀ। ਹਾਂਜੀ, ਹਵੇਲੀਆਂ ਤਾਂ ਹੋਰ ਵੀ ਬਹੁਤ ਹੈਗੀਆਂ ਵੀ ਹੋਰ ਵੀ ਆਪਾਂ ਕੁਛ ਬਣਾ ਸਕਦੇ ਡਿਜ਼ਾਇਨ ਵਗੈਰਾ, ਬਟਨ ਦਾ ਨਾਂ ਕੀ ਫਿਰ ਸਾਡਾ ਇਹ ਸੀ ਵੀ ਬਾਈ ਦੇ ਨਾਲ ਦੀ ਹਵੇਲੀ ਸੇਮ ਬਣਾ ਕੇ ਵੀ ਉਹਦੀ ਯਾਦ 'ਚ ਬਣਾਉਣੀ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ। ਪਿੱਛੇ ਹਵੇਲੀ ਦੇਖ ਰਹੇ ਹੋਵੋਗੇ ਤੇ ਤੁਹਾਨੂੰ ਭੁਲੇਖਾ ਪੈਂਦਾ ਹੋਵੇਗਾ ਕਿ ਇਹ ਜਿਹੜੀ ਹਵੇਲੀ ਹੈ ਇਹ Sidhu Moosewala ਦੀ ਹਵੇਲੀ ਹੈ, ਪਰ ਨਹੀਂ, ਇਹ Sidhu Moosewala ਦੀ ਹਵੇਲੀ ਨਹੀਂ, ਬਲਕਿ ਸਿੱਧੂ ਦੇ ਸਭ ਤੋਂ ਵੱਡੇ ਤੇ ਸਭ ਤੋਂ ਕੱਟੜ ਫੈਨ ਦੀ ਹਵੇਲੀ ਹੈ। ਹੂ-ਬ-ਹੂ ਉਸੇ ਤਰੀਕੇ ਦੇ ਨਾਲ ਇਹ ਹਵੇਲੀ ਬਣਾਈ ਗਈ ਹੈ ਤੇ ਅੱਜ ਇਸ ਹਵੇਲੀ ਦੇ ਵਿੱਚ ਪਹੁੰਚੇ ਹਾਂ ਤੇ ਜਿਸ ਨੌਜਵਾਨ ਨੇ ਇਹ ਹਵੇਲੀ ਬਣਾਈ ਆ ਉਹਦੇ ਨਾਲ ਗੱਲਬਾਤ ਵੀ ਕਰਵਾਵਾਂਗੇ। ਅੱਜ ਤੁਹਾਨੂੰ ਹਵੇਲੀ ਦੇ ਅੰਦਰ ਲੈ ਕੇ ਚੱਲਦੇ ਹਾਂ। ਤਾਂ ਜੇ ਆਪਾਂ ਸਟਾਰਟਿੰਗ ਦੀ ਗੱਲ ਕਰੀਏ ਤਾਂ ਹੂ-ਬ-ਹੂ ਦੀਵਾਰਾਂ ਵੀ ਬਾਹਰ, ਜਿੱਦਾਂ ਸਿੱਧੂ ਦੀ ਹਵੇਲੀ ਦੇ ਬਾਹਰ ਦੀਵਾਰਾਂ ਨੇ, ਤਾਂ ਉਸੇ ਤਰੀਕੇ ਨਾਲ ਇਹ ਦੀਵਾਰਾਂ ਬਣਾਈਆਂ ਗਈਆਂ ਨੇ। ਤੇ ਉਸ ਤੋਂ ਬਾਅਦ ਜੇ ਆਪਾਂ ਗੇਟ ਦੀ ਗੱਲ ਕਰੀਏ, ਮੇਨ ਡੋਰ ਜਿਹੜਾ ਆ ਉਹ ਵੀ ਹੂ-ਬ-ਹੂ ਉਸੇ ਤਰੀਕੇ ਦੇ ਨਾਲ ਬਣਾਇਆ ਗਿਆ ਹੈ। ਤਾਂ ਉੱਪਰ ਜਿਹੜਾ ਇਹ ਸੀਮੈਂਟ ਦਾ ਗੇਟ ਹੈ ਇਹ ਵੀ ਸਿੱਧੂ ਦੀ ਹਵੇਲੀ ਦੇ ਵਾਂਗ ਬਣਾਇਆ ਗਿਆ ਹੈ। ਇਹ ਨੌਜਵਾਨ ਸਿੱਧੂ ਦਾ ਸਭ ਤੋਂ ਵੱਡਾ ਤੇ ਕੱਟੜ ਫੈਨ ਹੈ। ਸ਼ਾਇਦ ਇਹ ਹਵੇਲੀ ਤੁਸੀਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਵੀ ਦੇਖੀ ਹੋਏਗੀ, ਪਰ ਅੱਜ ਤੁਹਾਨੂੰ ਇਹ ਹਵੇਲੀ ਅੰਦਰੋਂ ਵੀ ਦਿਖਾਵਾਂਗੇ ਤੇ ਗੱਲਬਾਤ ਵੀ ਕਰਾਂਗੇ ਉਸ ਨੌਜਵਾਨ ਦੇ ਨਾਲ। ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਆਫ the record ਸਾਨੂੰ ਉਸ ਨੌਜਵਾਨ ਨੇ ਦੱਸੀਆਂ ਨੇ ਕਿ ਸਿੱਧੂ ਦੇ ਨਾਲ ਉਹ ਕਿੰਨਾ ਪਿਆਰ ਕਰਦੇ ਸਨ ਤੇ ਆਪਣੇ ਵਿਆਹ ਤੇ ਵੀ ਸਿੱਧੂ ਨੂੰ ਬੁਲਾਉਣਾ ਚਾਹੁੰਦੇ ਸਨ, ਪਰ ਉਸ ਤੋਂ ਪਹਿਲਾਂ ਹੀ ਸਿੱਧੂ ਜਿਹੜਾ ਹੈ ਕਿ ਇਸ ਦੁਨੀਆ ਤੋਂ ਚਲਿਆ ਗਿਆ। ਪਰ ਅੱਜ ਨੌਜਵਾਨ ਦੇ ਨਾਲ ਗੱਲਬਾਤ ਕਰਾਂਗੇ। ਸੋ ਆਇਆ ਜੀ ਬਾਈ ਸਿੱਧੂ ਮੂਸੇਵਾਲੇ ਦਾ ਸਭ ਤੋਂ ਵੱਡਾ ਤੇ ਕੱਟੜ ਫੈਨ। ਥੋੜੀ ਗੱਲਬਾਤ ਇੱਥੇ ਬਾਹਰ ਖੜ ਕੇ ਕਰਦੇ ਹਾਂ ਤੇ ਥੋੜੀ ਜਿਹੀ ਗੱਲਬਾਤ ਅੰਦਰ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਕੀ ਨਾਮ ਤੁਹਾਡਾ?
ਜਸਪਾਲ ਸਿੰਘ ਜੀ।
ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿਵੇਂ ਸੋਚਿਆ ਕਿ ਜਿਸ ਤਰ੍ਹਾਂ ਦੀ ਹਵੇਲੀ ਸਿੱਧੂ ਦੀ ਹਵੇਲੀ ਹੈ ਉਸੇ ਤਰ੍ਹਾਂ ਦੀ ਹਵੇਲੀ ਪਿੰਡ ਦੇ ਵਿੱਚ ਬਣਾਈ ਜਾਵੇ?
ਜੀ, ਇਹ ਮੇਰੇ ਬ੍ਰਦਰ ਦਾ ਸੁਪਨਾ ਸੀ, ਜਿੱਦਾਂ ਹੀ ਉਹ ਸਿੱਧੂ ਮੂਸੇਵਾਲੇ ਦੇ ਫੈਨ ਸੀ, ਜਿੱਦਾਂ ਕਿ ਮੈਂ ਵੀ ਸਿੱਧੂ ਮੂਸੇਵਾਲੇ ਦਾ ਫੈਨ ਹਾਂ ਜੀ, ਅਤੇ ਸਾਡਾ ਸੁਪਨਾ ਸੀ ਕਿ ਸਿੱਧੂ ਮੂਸੇਵਾਲੇ ਦੇ ਨਾਲ ਦੀ ਹਵੇਲੀ ਬਣਾਈ ਹੈ ਜੀ।
ਹੂੰ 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 ਤੇ ਤੁਸੀਂ ਜਿੱਦਾਂ ਮੈਂ ਪਹਿਲਾਂ ਵੀ ਆਫ the record ਇੱਥੇ ਗੱਲ ਕੀਤੀ ਆ, ਤੇ ਤੁਸੀਂ ਇਹ ਵੀ ਦੱਸਿਆ ਸੀਗਾ ਕਿ ਤੁਸੀਂ ਚਾਹੁੰਦੇ ਸੀਗੇ ਕਿ ਵੱਡੇ ਬਾਈ ਦੇ ਵਿਆਹ ਤੇ ਸਿੱਧੂ ਨੂੰ ਬੁਲਾਇਆ ਜਾਵੇ, ਤਾਂ ਉਹ ਕੀ ਪੂਰਾ ਮਾਮਲਾ ਕੀ, ਕਿਸ ਤਰ੍ਹਾਂ ਹੋਇਆ ਸੀਗਾ, ਕਿਸ ਤਰ੍ਹਾਂ ਸੋਚਿਆ ਸੀ?
ਹਾਂਜੀ। ਹਾਂਜੀ, ਅਸੀਂ ਬਾਈ ਨੂੰ ਮਿਲ ਕੇ ਆਏ ਸੀ ਜਦੋਂ ਬਾਈ ਹੈ ਸੀ ਇਸ ਦੁਨੀਆ 'ਤੇ, ਉਦੋਂ ਬਾਈ ਨੂੰ ਅਸੀਂ ਇਹ ਕਿਹਾ ਸੀ ਵੀ ਬ੍ਰਦਰ ਦੀ ਮੈਰਿਜ 'ਤੇ ਅਸੀਂ ਵੀ ਬੁਲਾਵਾਂਗੇ ਬਾਈ ਸਿੱਧੂ ਮੂਸੇਵਾਲੇ ਨੂੰ। ਬਾਈ ਨੇ ਕਿਹਾ ਅਸੀਂ ਜ਼ਰੂਰ ਪਹੁੰਚਾਂਗੇ, ਅਤੇ ਜੋ ਕਿ ਹੁਣ ਬਾਈ, ਹਾਂਜੀ ਹਾਂਜੀ ਬਿਲਕੁਲ ਜੀ, ਅਤੇ ਜੋ ਕਿ ਬਾਈ ਸਾਡੇ ਵਿੱਚ ਹੁਣ ਨਹੀਂ ਰਿਹਾ, ਜਿਸ ਕਰਕੇ ਵੀ ਸਾਨੂੰ ਫਿਰ।
ਹੂੰ ਅਖਾੜਾ ਲਵਾਉਣਾ ਸੀ। ਹਾਂ। ਅੰਦਰ ਜਾ ਕੇ ਗੱਲਬਾਤ ਕਰਦੇ ਹਾਂ। ਤੇ ਆਹ ਦਰਵਾਜ਼ਾ ਵੀ ਮੈਨੂੰ ਲੱਗਦਾ ਸੇਮ ਟੂ ਸੇਮ ਤੁਸੀਂ ਉਸੇ ਤਰ੍ਹਾਂ ਬਣਾਇਆ ਹੈ।
ਹਾਂਜੀ ਬਿਲਕੁਲ ਸਰ।
ਹਾਂ, ਤੇ ਇਹ ਸਿੱਧੂ ਦੀ ਹਵੇਲੀ ਦੇ ਵਿੱਚ ਜਾ ਕੇ ਪੂਰਾ ਸਮਾਨ ਦੇਖ ਕੇ ਆਏ ਸੀਗੇ ਜਾਂ ਪ੍ਰੋਪਰ ਸਾਰਾ ਉਹਨਾਂ ਨੂੰ ਕੁਝ ਪੁੱਛਿਆ ਸੀ ਵੀ ਸਮਾਨ ਕਿੱਥੋਂ ਲੈ ਕੇ ਆਏ ਆ, ਜਾਂ ਫਿਰ ਡਿਫਰੈਂਟ ਚੀਜ਼ਾਂ ਸੀਗੀਆਂ ਸਾਰੀਆਂ?
ਨਹੀਂ, ਦੇਖ ਕੇ ਆਏ ਸੀ ਸਰ, ਬਾਕੀ ਸਭ ਤਾਂ ਅਸੀਂ ਆਪ ਹੀ ਕੀਤਾ ਜੀ ਜੋ ਵੀ ਹੈ, ਦੇਖ ਕੇ ਆਏ ਸੀ ਸਰ ਉੱਥੇ।
ਹਾਂ, ਇਹ ਲੱਕੜ ਵਗੈਰਾ ਕਿੱਥੋਂ ਲਿਆਂਦੀ ਗਈ ਸਾਰੀ?
ਇਹ ਸਾਰਾ ਮਾਨਸੇ ਤੋਂ ਕਰਵਾਇਆ ਜੀ ਅਸੀਂ ਕੰਮ, ਇਹ ਗੇਟ ਵਗੈਰਾ ਦਾ ਕੰਮ ਜੋ ਵੀ ਹੈ ਗੁਰਪ੍ਰੀਤ ਵੀਰੇ ਨੇ ਕੀਤਾ ਜੀ ਮਾਨਸੇ ਤੋਂ ਜੀ।
ਹੂੰ ਤੇ ਇਹ ਆਹ ਵਾਲਾ ਜਿਹੜਾ ਉੱਪਰਲਾ ਸੀਮੈਂਟ ਦਾ ਗੇਟ, ਇਹ ਵੀ ਸੇਮ ਉਸੇ ਤਰ੍ਹਾਂ ਬਣਵਾਇਆ ਗਿਆ?
ਹਾਂਜੀ, ਸੇਮ ਬਣਾਇਆ ਜੀ, ਆਪਣੇ ਪਿੰਡ ਤਾਰੇਵਾਲ ਤੋਂ ਹੈਗੇ ਜੀ ਸਰਬਜੀਤ ਸਿੰਘ ਮਿਸਤਰੀ, ਉਹਨਾਂ ਨੇ ਕੀਤਾ ਜੀ ਇਹ ਵਾਲਾ ਕੰਮ ਸਾਰਾ ਹੀ ਕੋਠੀ ਦਾ ਜੀ।
ਜੀ, ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਹੁਣ ਗੱਲਬਾਤ ਅੱਧੀ ਕਰਦੇ ਹਾਂ। ਤੇ ਆਹ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਫਰੰਟ ਜਿੱਦਾਂ ਸਿੱਧੂ ਦੀ ਹਵੇਲੀ ਦਾ ਫਰੰਟ ਹੈ, ਸੇਮ ਉਸੇ ਤਰੀਕੇ ਦੇ ਨਾਲ ਜਿੱਥੋਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਹੋ, ਉਸੇ ਤਰੀਕੇ ਦੇ ਨਾਲ ਇਸ ਹਵੇਲੀ ਨੂੰ ਬਣਾਇਆ ਗਿਆ ਆ। ਸਾਰੀ ਗੱਲਬਾਤ ਕਰਾਂਗੇ ਕਿ ਸਮਾਨ ਕਿੱਥੋਂ ਲੈ ਕੇ ਆਏ ਤੇ ਇਸ ਤੋਂ ਬਾਅਦ ਹੋਰ ਵੀ ਗੱਲਾਂ ਬਾਤਾਂ ਬਾਈ ਹੋਰਾਂ ਦੇ ਨਾਲ ਕਰਾਂਗੇ। ਸੋ ਇਹ ਦੋਨੇ ਵੀਰੇ ਜਿਹੜੇ ਨੇ, ਜੇ ਇੱਕ ਬਾਈ ਜਸਪਾਲ ਮੇਰੇ ਨਾਲ ਇਸ ਵਕਤ ਮੌਜੂਦ ਹੈ ਤੇ ਦੂਸਰਾ ਬਾਈ ਕੁਝ ਕੰਮ ਲਈ ਉਹਨੂੰ ਬਾਹਰ ਜਾਣਾ ਪਿਆ, ਤਾਂ ਇਸ ਕਰਕੇ ਉਹ ਸਾਡੇ ਇਸ ਵੇਲੇ ਇੱਥੇ ਮੌਜੂਦ ਨਹੀਂ। ਤੇ ਬਾਈ ਇੱਧਰ ਸ਼ਾਮੇ ਆ ਜਾਓ, ਇੱਧਰ ਆ ਕੇ ਗੱਲਬਾਤ ਕਰਦੇ ਹਾਂ। ਤੇ ਬਾਈ ਉਸ ਤੋਂ ਬਾਅਦ ਫਿਰ ਜਿਹੜੀ ਜਿੱਦਾਂ ਸਿੱਧੂ ਨੇ ਵੀ ਪਿੰਡ ਤੋਂ ਬਾਹਰ ਹਵੇਲੀ ਬਣਾਈ ਹੈ, ਤੇ ਜ਼ਮੀਨ ਫਿਰ ਖਰੀਦਣੀ ਪਈ ਸੀਗੀ?
ਹਾਂਜੀ, ਇਹ ਵਾਲਾ ਥਾਂ ਜੀ ਅਸੀਂ ਮੁੱਲ ਲਿਆ ਜੀ ਹੁਣ ਜੀ।
ਹਾਂ, ਤੇ ਸਿਰਫ ਹਵੇਲੀ ਕਰਕੇ?
ਹਾਂਜੀ, ਹਵੇਲੀ ਕਰਕੇ, ਜਿੱਦਾਂ ਬਾਈ ਦੇ ਇੱਧਰ ਟਰੈਕਟਰ ਵਗੈਰਾ ਖਿਲਾਰਦੇ ਹੁੰਦੇ ਸੀ, ਉੱਦਾਂ ਕਰਕੇ ਉਹ ਚੀਜ਼ ਬਣਾਉਣੀ ਹੈ, ਸ਼ੈੱਡ ਵਗੈਰਾ ਬਣਾਉਣੀ ਹੈ ਇੱਧਰ।
ਅੱਛਾ, ਮਤਲਬ ਇੱਕ ਤਾਂ ਹਵੇਲੀ ਬਣਾ ਲਈ ਹੈ, ਜਿਸ ਤਰੀਕੇ ਦੇ ਨਾਲ ਸਿੱਧੂ ਦਾ ਬਾਕੀ ਦੂਸਰਾ ਜਗ੍ਹਾ ਜਿੱਦਾਂ ਟਰੈਕਟਰ ਵਗੈਰਾ ਖੜਾਉਂਦੇ ਨੇ, ਉਸੇ ਤਰ੍ਹਾਂ ਵੀ ਬਣਾਉਣਾ ਹੁਣ?
ਹਾਂਜੀ, ਸੇਮ ਜੀ, ਸ਼ੈੱਡ ਵਗੈਰਾ ਉੱਧਰ ਅਸੀਂ ਬਣਾਉਣਾ ਜੀ ਉਸ ਏਰੀਏ 'ਚ ਹੀ।
ਹਾਂ, ਅੱਛਾ, ਬਿਲਕੁਲ ਸੇਮ ਚੀਜ਼ ਕਰਨੀ ਹੈ।
ਸੇਮ ਹੀ।
ਤੇ ਬਾਈ ਤੋਂ ਦੋ ਪੈਟ ਵੀ ਵੱਡੇ ਵੱਡੇ ਹੈਗੇ, ਉਹ ਵੀ ਰੱਖੂਗੇ ਫਿਰ?
ਹਾਂਜੀ, ਬਿਲਕੁਲ ਪੈਟ ਹੈਗਾ ਹੀ, ਲਿਆਂਦਾ ਜੀ, ਹੁਣੇ ਲਿਆਂਦਾ ਜੀ।
ਅੱਛਾ ਅੱਛਾ।
ਹਾਂਜੀ, ਅਜੇ ਤਾਂ ਛੋਟਾ ਹੈ, 1 ਮੰਥ ਦਾ ਜੀ।
ਹੂੰ। ਤੇ ਤੁਸੀਂ ਦੋਨੇ ਭਰਾ ਕੈਨੇਡਾ ਤੋਂ?
ਹਾਂਜੀ। ਹਾਂਜੀ, ਦੋਨੇ ਭਰਾ ਕੈਨੇਡਾ ਤੋਂ ਜੀ ਅਸੀਂ।
ਹਾਂ, ਪਰ ਭਾਜੀ ਮੈਂ ਸਹੀ ਗੱਲ ਦੱਸਾਂ, ਤੁਹਾਨੂੰ ਦੇਖ ਕੇ ਬਿਲਕੁਲ ਨਹੀਂ ਲੱਗਦਾ ਤੁਸੀਂ ਕੈਨੇਡਾ ਤੋਂ ਆ। ਇੰਨੇ ਮਤਲਬ ਸਾਦਾ, ਇੰਨਾ ਮਤਲਬ ਦੇਸੀ ਜਿਹੇ ਤਰੀਕੇ ਨਾਲ ਰਹਿ ਰਹੇ ਹੋ ਉੱਥੇ ਪਿੰਡ ਦੇ ਵਿੱਚ।
ਸਾਡਾ ਬਾਈ ਸਾਦਾ ਹੈਗਾ ਸੀ Sidhu Moosewala, ਸੇਮ ਹੀ ਅਸੀਂ ਵੀ ਉਹਨਾਂ ਤਰ੍ਹਾਂ ਹੈਗੇ ਜੀ।
ਅੱਛਾ, ਇਹਨਾਂ ਉਹਨਾਂ ਨੂੰ ਫੋਲੋ ਕਰਦੇ ਹੋ?
ਹਾਂਜੀ, ਬਿਲਕੁਲ ਜੀ।
ਹਾਂ।
ਜਿੱਦਾਂ ਉਹ ਉਹਦਾ ਨਾਂ ਕੀ ਸਭ ਨੂੰ ਮਿਲਦੇ ਸੀ, ਉੱਦਾਂ ਹੀ ਮਿਲਦੇ ਆ ਇੱਥੇ।
ਹੂੰ।
ਜਿੱਦਾਂ ਹੁਣ ਕੋਈ ਵੀ ਫੋਟੋ ਕਰਾਉਣ ਆਉਂਦਾ ਸਾਡੀ ਹਵੇਲੀ 'ਚ, ਕੋਈ ਵੀ ਉਹਦਾ ਨਾਂ ਕੀ ਲੰਘਦਾ ਟੱਪਦਾ ਸਿੱਧਾ ਸਾਡੇ ਘਰੇ ਆ ਜਾਂਦੇ, ਉੱਪਰ ਤਿੱਕਣ ਅੰਦਰ ਤਿੱਕਣ ਜਾਂਦੇ ਨੇ ਜੀ। ਤੁਸੀਂ ਕੈਮਰੇ 'ਚ ਵੀ ਚੈੱਕ ਕਰ ਸਕਦੇ ਹੋ, ਕਿਸੇ ਨੂੰ ਕਦੇ ਨਹੀਂ ਅਸੀਂ ਰੋਕਿਆ ਕੋਈ ਫੋਟੋ ਕਰਾਉਣ ਤੋਂ ਵੀ ਕਿੱਦਾਂ ਤੁਸੀਂ।
ਮਤਲਬ ਜਦੋਂ ਵੀ ਕੋਈ ਆਉਂਦਾ ਆਪਣੇ ਆਪ ਰੋਕ ਕੇ ਅੰਦਰ ਸਾਰਾ ਹਵੇਲੀ ਘੁੰਮ ਕੇ ਆਉਂਦਾ?
ਹਾਂਜੀ, ਬਿਲਕੁਲ ਜੀ, ਉੱਪਰ ਤਿੱਕਣ ਜਾਂਦੇ ਨੇ ਜੀ, ਸਾਰੇ ਅੰਦਰੋਂ ਬਾਹਰੋਂ ਹੋ ਕੇ ਜਾਂਦੇ ਜੀ।
ਹੂੰ।
ਇੱਥੇ ਵੀ ਉੱਦਾਂ ਹੀ ਮੇਲਾ ਲੱਗਿਆ ਰਹਿੰਦਾ ਜਿੱਦਾਂ ਮੂਸੇਵਾਲੇ ਦੇ ਉੱਥੇ ਆਉਂਦੇ ਜੀ, ਇੱਥੇ ਫੋਟੋ ਕਰਾ ਕੇ ਆਉਂਦੇ ਸੇਮ ਜੀ।
ਅੱਛਾ, ਜਦੋਂ ਤੁਸੀਂ ਮੈਨੂੰ ਲੱਗਦਾ ਵੀ ਮਹੀਨਾ ਕੁ ਪਹਿਲਾਂ ਵਾਇਰਲ ਹੋਏ ਹੋ, ਮਹੀਨਾ 20 ਦਿਨ ਜਾਂ ਮਹੀਨਾ ਪਹਿਲਾਂ ਤੁਸੀਂ ਵਾਇਰਲ ਹੋਏ ਇੰਸਟਾਗ੍ਰਾਮ ਫੇਸਬੁੱਕ 'ਤੇ, ਤਾਂ ਉਸ ਤੋਂ ਬਾਅਦ ਕਿੰਨਾ ਕੁ ਫਿਰ ਇੱਥੇ ਰਸ਼ ਪੈਣਾ ਸ਼ੁਰੂ ਹੋਇਆ?
ਰਸ਼ ਤਾਂ ਕਾਫੀ ਹੈ ਜੀ, ਲੰਘਦੇ ਟੱਪਦੇ। ਹੁਣ ਤਾਂ ਬਰਾਤਾਂ ਜਿੰਨੀਆਂ ਵੀ ਇੱਥੋਂ ਲੰਘਦੀਆਂ ਸਾਰੀਆਂ ਰੁਕ ਕੇ ਜਾਂਦੀਆਂ ਜੀ, ਫੋਟੋ ਵਗੈਰਾ ਕਰਾ ਕੇ ਜਾਂਦੇ। ਹੁਣ ਤਾਂ ਜੋੜੇ ਵੀ ਜੋ ਹੈਗੇ ਨੇ ਉਹ ਵੀ ਇੱਥੇ ਵੀਡੀਓ ਵਗੈਰਾ ਸ਼ੂਟ ਕਰਕੇ ਜਾਂਦੇ ਜੀ। ਹੁਣ ਮੇਰੇ ਕੋਲ ਹੈਗੀਆਂ ਵੀਡੀਓ ਵਗੈਰਾ, ਤੁਹਾਨੂੰ ਦਿਖਾ ਦਾਂਗੇ।
ਹਾਂ।
ਅਤੇ ਉਹ ਜੋੜਾ ਵਗੈਰਾ ਵੀ ਕੋਈ ਵੀ ਜਾਂਦੇ ਨੇ ਵਿਆਹ ਸ਼ਾਦੀ ਵਾਲੇ, ਉਹ ਇੱਥੇ ਰੁਕ ਕੇ ਜਾਂਦੇ ਨੇ, ਉਹਦਾ ਸ਼ੂਟ ਕਰਕੇ ਜਾਂਦੇ ਜੀ।
ਅੱਛਾ, ਮਤਲਬ ਕੋਈ ਵੀ ਇੱਥੋਂ ਲੰਘਦਾ ਵੜਦਾ, ਉਹ ਪ੍ਰੀ ਵੈਡਿੰਗ ਸ਼ੂਟ ਵੀ ਇੱਥੇ ਸ਼ੁਰੂ?
ਹਾਂਜੀ। ਹਾਂਜੀ, ਪ੍ਰੀ ਵੈਡਿੰਗ ਦੇ ਸ਼ੂਟ ਦਾ ਵੀ ਚੱਲਦਾ ਪਿਆ ਜੀ ਇੱਥੇ, ਇੱਦਾਂ ਚੱਲਦਾ ਜੀ।
ਹਾਂ, ਕਿਸੇ ਨੂੰ ਰੋਕਿਆ ਰੋਕਿਆ ਨਹੀਂ?
ਨਹੀਂ, ਕਿਸੇ ਨੂੰ, ਸਾਰਿਆਂ ਦਾ ਸੁਭਾਅ ਵਧੀਆ, ਫੈਮਿਲੀ ਸਾਰੀ ਦਾ ਸੁਭਾਅ ਵਧੀਆ ਹੈਗਾ ਜੀ, ਇਸ ਕਰਕੇ ਅਸੀਂ ਰੋਕਿਆ ਨਹੀਂ ਕਦੇ ਕਿਸੇ ਨੂੰ।
ਹਾਂ।
ਹਾਂਜੀ, ਫਿਰ ਤੁਹਾਨੂੰ ਪਤਾ ਅਸੀਂ ਫੈਨ ਸਿੱਧੂ ਮੂਸੇਵਾਲੇ ਦੇ ਫਿਰ।
ਅੱਛਾ, ਤੇ ਤੁਸੀਂ ਇੱਕ ਲਾਭ ਹੀਰੇ ਦੀ ਗੱਲ ਕਰਦੇ ਪਏ ਸੀਗੇ ਵੀ ਲਾਭ ਹੀਰੇ ਨੂੰ ਬੁਲਾਉਣਾ ਸੀਗਾ ਸਿੱਧੂ ਮੂਸੇਵਾਲੇ ਨੇ, ਤਾਂ ਉਹ ਪੂਰਾ ਮਾਮਲਾ ਕੀ?
ਹਾਂਜੀ, ਆ ਬ੍ਰਦਰ ਮੇਰੇ ਦੀ ਮੈਰਿਜ ਹੋਈ ਆ, ਸਾਡੀ ਗੱਲ ਵੀ ਹੋ ਗਈ ਸੀ ਲਾਭ ਹੀਰੇ ਨਾਲ ਸਾਰੀ, ਅਤੇ ਬਾਅਦ 'ਚ ਫਿਰ ਜਿੱਦਾਂ ਨਾ ਵੀ ਪਲਾਨ ਕੈਂਸਲ ਜਿਹਾ ਹੋ ਗਿਆ। ਬ੍ਰਦਰ ਤੋਂ ਅਸੀਂ ਵੈਸੇ ਚੋਰੀ ਕੀਤਾ ਸੀ ਵੀ ਉੱਦਾਂ ਵੀ ਬ੍ਰਦਰ ਨੂੰ ਨਹੀਂ ਦੱਸਿਆ ਸੀ। ਮੈਂ ਲਾਭ ਹੀਰੇ ਨਾਲ ਗੱਲ ਕੀਤੀ ਸੀ ਬਾਈਆਂ ਨਾਲ ਵੀ ਅਸੀਂ ਲਵਾਉਣਾ ਸੀ ਅਖਾੜਾ ਬਾਈ ਦੀ ਮੈਰਿਜ 'ਤੇ। ਅਤੇ ਜਦੋਂ ਬਾਈ ਨੂੰ ਪਤਾ ਲੱਗਿਆ, ਫਿਰ ਦੱਸਣਾ ਤਾਂ ਹੈਗਾ ਸੀ ਇੱਦਾਂ ਵੀ ਅਸੀਂ ਲਾਭ ਹੀਰਾ ਬੁਲਾ ਰਹੇ। ਬਾਈ ਨੂੰ ਪਤਾ ਲੱਗਿਆ, ਬਾਈ ਕਹਿੰਦਾ ਵੀ ਨਹੀਂ ਬੁਲਾਉਣਾ ਵੀ ਐਡੀ ਵੱਡੀ ਗੱਲ ਹੋਈ ਜਿੱਦਾਂ ਵੀ ਆਪਣਾ ਵੀ ਬਾਈ ਨਹੀਂ ਰਿਹਾ ਇਸ ਦੁਨੀਆ 'ਤੇ, ਅਤੇ ਆਪਾਂ ਨਹੀਂ ਵੀ ਸ਼ੋਅ ਨਹੀਂ ਲਾਉਣਾ ਗਾ ਕਿਸੇ ਵੀ ਸਿੰਗਰ ਦਾ।
ਅੱਛਾ,
ਹਾਂਜੀ, ਕਿਉਂਕਿ ਬਾਈ ਦਾ ਇੱਕੋ ਟਾਰਗੇਟ ਹੈਗਾ ਸੀ ਵੀ ਸਿੱਧੂ ਮੂਸੇਵਾਲੇ ਬਾਈ ਦੇ ਸ਼ੋਅ ਲਾਉਣਾ ਆਪਾਂ ਮੈਰਿਜ 'ਤੇ, ਇਸ ਕਰਕੇ।
ਮਤਲਬ ਉਸ ਸਿੱਧੂ ਬਾਈ ਦੀ ਮੌਤ ਤੋਂ ਬਾਅਦ ਜਦੋਂ ਪਤਾ ਲੱਗਾ ਕਿ, ਤੇ ਉਸ ਤੋਂ ਬਾਅਦ ਵਿਆਹ ਸੀ ਮਤਲਬ ਤੁਹਾਡੇ ਘਰ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਕਿਹਾ ਵੀ ਲਾਭ ਹੀਰੇ ਨਾਲ ਕੰਟੈਕਟ ਕੀਤਾ ਤਾਂ ਮਨਾ ਕਰਤਾ ਕਿ?
ਹਾਂਜੀ, ਮੇਰੇ ਮਾਇੰਡ 'ਚ ਇਹ ਵਾਲੀ ਇਹ ਹੈਗਾ ਸੀ ਵੀ ਬਾਈ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਵੀ ਮੇਰੇ ਵਿਆਹ 'ਤੇ ਲਾਭ ਹੀਰਾ ਆਵੇਗਾ ਜੀ।
ਅੱਛਾ, ਹਾਂ ਹਾਂ,
ਫਿਰ ਮੇਰੇ ਮਾਇੰਡ 'ਚ ਇਹ ਹੈਗਾ ਸੀ ਵੀ ਹੁਣ ਬਾਈ ਸਿੱਧੂ ਮੂਸੇਵਾਲਾ ਤਾਂ ਹੈ ਨਹੀਂ ਗਾ ਅਤੇ ਆਪਾਂ ਲਾਭ ਹੀਰੇ ਨੂੰ ਬੁਲਾਇਆ ਜਾਵੇ ਕਿਉਂ ਨਾ, ਕਿਉਂਕਿ ਲਾਭ ਹੀਰੇ ਬਾਈ ਨੇ ਸ਼ੋਅ ਲਾਉਣਾ ਸੀ ਸਿੱਧੂ ਮੂਸੇਵਾਲੇ ਦੇ ਵਿਆਹ 'ਤੇ ਜੀ। ਫਿਰ ਮੇਰਾ ਇਹ ਪਲਾਨ ਸੀ, ਜਦੋਂ ਬ੍ਰਦਰ ਨੂੰ ਪਤਾ ਲੱਗਿਆ ਵੀ ਮੈਂ ਲਾਭ ਹੀਰੇ ਨੂੰ ਸੱਦ ਰਿਹਾ, ਫਿਰ ਬ੍ਰਦਰ ਨੇ ਕੈਂਸਲ ਕਰਵਾ ਤਾ, ਕਹਿੰਦਾ ਵੀ ਆਪਣਾ ਬਾਈ ਇਸ ਦੁਨੀਆ 'ਚ ਨਹੀਂ ਹੈਗਾ ਗਾ ਅਤੇ ਆਪਾਂ ਕੋਈ ਵੀ ਸਿੰਗਰ ਨਹੀਂ ਲਾਉਣਾ ਗੇ।
ਤੁਹਾਡੀ ਅੱਖਾਂ 'ਚ ਪਾਣੀ ਆ ਰਿਹਾ,
ਹਾਂਜੀ।
ਇਹ ਸਿੱਧੂ ਕਰਕੇ ਆ?
ਹਾਂਜੀ, ਬਾਈ ਕਰਕੇ।
ਦੇਖ ਸਕਦੇ ਹੋ, ਇੰਨਾ ਪਿਆਰ ਕਰਦੇ ਨੇ ਲੋਕ ਸਿੱਧੂ ਮੂਸੇਵਾਲਾ ਨੂੰ ਕਿ ਬਾਈ ਗੱਲ ਕਰਦਾ ਕਰਦਾ ਭਾਵੁਕ ਹੋ ਗਿਆ। ਇੰਨਾ ਪਿਆਰ ਆ ਬਾਈ ਦੇ ਨਾਲ।
ਹਾਂਜੀ ਸਰ, ਬਹੁਤ ਪਿਆਰ ਸੀ ਜੀ।
ਕਿੰਨੀ ਕੁ ਵਾਰ ਮਿਲੇ ਸੀ ਉਹਨਾਂ ਨੂੰ?
ਬਾਈ ਨੂੰ ਇੱਕ ਵਾਰੀ ਮਿਲੇ ਜੀ ਮਾਨਸੇ, ਉਦੋਂ ਹਵੇਲੀ ਬਣ ਰਹੀ ਸੀ ਬਾਈ ਦੀ ਜੀ ਪ੍ਰੋਪਰ, ਅਜੇ ਹਵੇਲੀ ਤਿਆਰ ਨਹੀਂ ਹੋਈ ਸੀ। ਹਾਂਜੀ, ਉਦੋਂ ਮਿਲੇ ਸੀ।
ਤੇ ਹੁਣ ਤਾਂ ਮੈਨੂੰ ਲੱਗਦਾ ਕਿ ਨਹੀਂ ਰੋਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਉਹਨਾਂ ਦੇ ਘਰ ਇੱਕ ਛੋਟਾ ਸਿੱਧੂ ਮੂਸੇਵਾਲਾ ਭੇਜ ਦਿੱਤਾ ਹੈ।
ਹਾਂਜੀ ਸਰ।
ਤੇ ਜਦੋਂ ਮੈਨੂੰ ਲੱਗਦਾ ਕਿ ਤੁਸੀਂ ਗੁਬਾਰ ਗੁਬਾਰ ਕੱਢ ਲਓ ਪਹਿਲਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਇੰਨਾ ਪਿਆਰ ਕਰਦੇ ਹੋ ਸਿੱਧੂ ਨੂੰ, ਤੁਸੀਂ ਹੂਬਹੂ ਉਸੇ ਤਰੀਕੇ ਨਾਲ ਹਵੇਲੀ ਖੜ੍ਹੀ ਕਰ ਦਿੱਤੀ ਹੈ। ਇਹ ਤੁਸੀਂ ਸ਼ਰਧਾਂਜਲੀ ਹੀ ਦਿੱਤੀ ਹੈ ਸਿੱਧੂ ਨੂੰ।
ਹਾਂਜੀ ਸਰ, ਉਹਨਾਂ ਦੀ ਯਾਦ 'ਚ ਹੀ ਬਣਾਈ ਹੈ ਜੀ। ਹਾਂਜੀ, ਹਵੇਲੀਆਂ ਤਾਂ ਹੋਰ ਵੀ ਬਹੁਤ ਹੈਗੀਆਂ ਵੀ ਹੋਰ ਵੀ ਆਪਾਂ ਕੁਛ ਬਣਾ ਸਕਦੇ ਡਿਜ਼ਾਇਨ ਵਗੈਰਾ, ਬਟਨ ਦਾ ਨਾਂ ਕੀ ਫਿਰ ਸਾਡਾ ਇਹ ਸੀ ਵੀ ਬਾਈ ਦੇ ਨਾਲ ਦੀ ਹਵੇਲੀ ਸੇਮ ਬਣਾ ਕੇ ਵੀ ਉਹਦੀ ਯਾਦ 'ਚ ਬਣਾਉਣੀ ਹੈ ਜੀ।
ਤਾਂ ਹੀ ਕਿਸੇ ਨੂੰ ਤੁਸੀਂ ਲੰਘਦੇ ਵੜਦੇ ਨੂੰ ਰੋਕਦੇ ਨਹੀਂ ਕਿ ਜਿੱਦਾਂ ਮਰਜ਼ੀ ਅੰਦਰ ਆਪਣਾ ਘਰ ਸਮਝ ਕੇ ਆ ਜਾਂਦਾ ਹੈ।
ਹਾਂਜੀ, ਬਿਲਕੁਲ ਜੀ।
ਹਾਂ, ਤੇ ਬਈ ਚਲੋ ਹੁਣ ਥੋੜ੍ਹਾ ਚੁੱਪ ਹੋ ਜਾਓ, ਕੋਈ ਗੱਲ ਨਹੀਂ।
ਹਾਂਜੀ।
ਜਿਹੜਾ ਸਮਾਨ ਸਾਰਾ ਤੁਸੀਂ ਲੈ ਕੇ ਆਏ ਹੋ, ਇਹ ਫਿਰ ਤੁਸੀਂ ਉੱਥੇ ਜਾ ਕੇ ਹਵੇਲੀ ਪੁੱਛਿਆ ਸੀਗਾ ਜਾਂ ਫਿਰ ਆਪ ਹੀ ਪੂਰਾ ਖੋਜ ਕੀਤੀ ਕਿ ਸਮਾਨ ਕਿੱਥੋਂ ਲੈ ਕੇ ਆਏ ਨੇ?
ਨਹੀਂ, ਪੁੱਛਿਆ ਵਗੈਰਾ ਤਾਂ ਨਹੀਂ ਜੀ, ਜਿੱਦਾਂ ਅਸੀਂ ਨੈੱਟ ਤੋਂ ਚੈੱਕ ਕਰਦੇ ਰਹੇ ਨੇ ਕਿਹੜੀ ਚੀਜ਼ ਕਿੱਥੋਂ ਮਿਲੇਗੀ। ਜਦੋਂ ਜੋ ਸਮਾਨ ਆਪਣੇ ਪੰਜਾਬ 'ਚੋਂ ਨਹੀਂ ਮਿਲਦਾ ਜੀ, ਇਹ ਓਲਡ ਹੈਗੇ ਹਵੇਲੀ ਵਗੈਰਾ ਜਿੱਦਾਂ ਇਹ।
ਜੀ, ਹੈਰੀਟੇਜ।
ਹਾਂਜੀ, ਇਹ ਸਿਰਫ ਰਾਜਸਥਾਨ 'ਚ ਇੱਦਾਂ ਦੀ ਹਵੇਲੀਆਂ ਵਗੈਰਾ ਬਣਦੀਆਂ ਜਿੱਦਾਂ, ਉੱਧਰੋਂ ਹੀ ਸਾਰਾ ਸਮਾਨ ਜੋ ਵੀ ਲਿਆਂਦਾ ਜੀ।
ਤੇ ਜੇ ਆਪਾਂ ਸਮਾਨ ਦੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਤਾਂ ਹੂ ਬਹੂ ਉਹੀ ਸਮਾਨ ਇੱਥੇ ਲੱਗਾ ਹਵੇਲੀ ਦੇ ਵਿੱਚ ਜਿਹੜਾ ਉਹਨਾਂ ਦੇ ਲੱਗਾ?
ਹਾਂਜੀ, ਸੇਮ ਹੀ ਹੈ ਜੀ ਸਾਰਾ ਸਮਾਨ, ਦੇਖ ਸਕਦੇ ਜਿੱਦਾਂ ਸੇਮ ਹੀ ਉਹਨਾਂ ਦੇ ਲੱਗਿਆ ਹੋਇਆ, ਸਭ ਸੇਮ ਹੀ ਉੱਦਾਂ ਲੱਗਿਆ ਹੋਇਆ ਜੀ ਹਵੇਲੀ 'ਚ। ਬਾਕੀ ਉਹ ਦੇਖੋ ਜੀ, ਉਹ ਹਵੇਲੀ ਬਾਹਲੀ ਵੱਡੀ ਹੈ ਜੀ, ਉਸ ਹਿਸਾਬ 'ਤੇ ਜੇ ਗਰਾਊਂਡ ਲੈਵਲ 'ਤੇ ਦੇਖੀਏ ਜੀ ਅਤੇ ਇਹ ਥੋੜ੍ਹਾ ਜਿਹਾ ਉਸ ਹਿਸਾਬ 'ਤੇ ਛੋਟੀ ਹੈ ਹਵੇਲੀ, ਬਾਕੀ ਸੇਮ ਹੈ ਜੀ।
ਹਾਂ ਹਾਂ, ਤੇ ਕਿੰਨਾ ਕੁ ਮਹੀਨਾ ਪਹਿਲੋਂ ਬਣ ਕੇ ਤਿਆਰ ਹੋਈ ਹੈ?
ਇਹ 1 ਮੰਥ ਪਹਿਲਾਂ ਬਣੀ ਹੈ ਜੀ।
ਹਾਂ, ਤੇ ਖਰਚਾ ਥੋੜ੍ਹਾ ਬਹੁਤਾ ਦੱਸ ਸਕਦੇ ਹੋ ਕਿੰਨਾ ਕੁ ਆ ਗਿਆ?
ਹਾਂਜੀ। ਹਾਂਜੀ, ਇਹਦੇ 'ਤੇ 72 ਕੁ ਲੱਖ ਰੁਪਈਆ ਮਤਲਬ ਕਿ ਖਰਚਾ ਆ ਗਿਆ ਜੀ, ਸਾਰਾ ਥਾਂ ਵਗੈਰਾ ਪਾ ਕੇ। ਹਾਂਜੀ।
ਮਤਲਬ ਸ਼ੌਂਕ ਦਾ ਕਹਿੰਦੇ ਵੀ ਕੋਈ ਮੁੱਲ ਨਹੀਂ, ਤੇ ਸਿੱਧੂ ਦੇ ਫੈਨ ਜਿਹੜੇ ਆ ਉਹਨਾਂ ਦਾ ਵੀ ਕੋਈ ਮੈਨੂੰ ਲੱਗਦਾ ਕਿ ਐ ਨਹੀਂ ਗਾ ਕਿ ਸਿੱਧੂ ਪਿੱਛੇ ਕਈ ਕੁਛ ਕਰ ਜਾਂਦੀ ਜਨਤਾ। ਨਹੀਂ ਤਾਂ ਆਪਾਂ ਅਕਸਰ ਦੇਖਦੇ ਹਾਂ ਕਿ ਜਿਹੜੇ ਸਿੱਧੂ ਦੇ ਫੈਨ ਹੁੰਦੇ ਆ ਉਹ ਟੈਟੂ ਬਣਾਉਂਦੇ ਆ ਜਾਂ 200 ਜਿਹੜਾ ਉਹਨਾਂ ਦਾ ਗਾਣਾ ਆਇਆ ਸੀ 295 ਇਸ ਤਰ੍ਹਾਂ ਲਿਖਾਉਂਦੇ ਆ, ਪਰ ਤੁਸੀਂ ਤਾਂ ਇੱਕ ਵੱਖਰੀ ਮਿਸਾਲ ਖੜ੍ਹੀ ਕਰ ਦਿੱਤੀ।
ਹਾਂਜੀ, ਬਿਲਕੁਲ ਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਤੇ ਆਪਾਂ ਥੋੜ੍ਹਾ ਜਿਹਾ ਇੱਧਰ ਘੁੰਮ ਕੇ ਦੇਖੀਏ ਤੇ ਤੁਹਾਨੂੰ ਦੂਸਰੀ ਸਾਈਡ 'ਤੇ ਵੀ ਹੁਣ ਲੈ ਕੇ ਚੱਲਦੇ ਹਾਂ ਕਿ ਆਹ ਦੇਖ ਸਕਦੇ ਹੋ ਕਿ ਸੇਮ ਬਾਈ ਜੀ ਹੂਬਹੂ ਉਸੇ ਤਰ੍ਹਾਂ ਡਿਜ਼ਾਈਨ ਨੇ
ਹਾਂਜੀ, ਸੇਮ ਹੀ ਹੈ ਜੀ, ਜਿੱਦਾਂ ਬਾਈ ਦੇ ਹਵੇਲੀ 'ਚ ਹੈਗਾ ਜੀ, ਉੱਦਾਂ ਹੀ ਸੇਮ ਬਣਾਇਆ ਹੋਇਆ ਸਭ ਕੁਝ।
ਟੋਟਲੀ ਜੀ।
ਹਾਂਜੀ, ਬਿਲਕੁਲ ਜੀ।
ਤੇ ਇਸ ਪਾਸੇ ਵੀ ਲੈ ਕੇ ਚੱਲਦੇ, ਜਿਸ ਤਰ੍ਹਾਂ ਸਿੱਧੂ ਦੀ ਹਵੇਲੀ ਦੇ ਵਿੱਚ ਇੱਕ ਪਾਰਟੀਸ਼ਨ ਕੀਤਾ ਹੋਇਆ ਹੈ, ਜਿੱਥੇ ਇੱਕ ਬਾਈ ਦੀ ਹਵੇਲੀ ਹੈ ਤੇ ਉੱਥੇ ਇੱਕ ਗੇਟ ਛੱਡਿਆ ਹੋਇਆ, ਤੇ ਉਸ ਤੋਂ ਬਾਅਦ ਜਿੱਥੇ ਲੋਕ ਆ ਕੇ ਦੇਖਦੇ ਨੇ, ਜਿੱਥੇ ਬਾਈ ਦੇ ਟਰੈਕਟਰ ਨੇ, ਬਾਕੀ ਖੇਤੀਬਾੜੀ ਦੇ ਸੰਦ ਨੇ, ਤਾਂ ਉਸੇ ਤਰੀਕੇ ਦੇ ਨਾਲ ਹੁਣ ਇਹਨਾਂ ਦਾ ਕਹਿਣਾ ਕਿ ਅਸੀਂ ਵੀ ਇੱਥੇ ਸੇਮ ਇੱਕ ਸ਼ੈੱਡ ਪਾ ਕੇ ਤਾਂ ਆਪਣੇ ਟਰੈਕਟਰ ਵਗੈਰਾ ਜਿਹੜੇ ਖੜਾਉਣੇ ਨੇ। ਤਾਂ ਆਹ ਬਾਈ ਇਸ ਸਾਈਡ ਤੋਂ ਦੇਖ ਸਕਦੇ ਹੋ ਕਿ ਡਿੱਟੋ ਹੂ-ਬਹੂ ਉਸੇ ਤਰ੍ਹਾਂ ਦੀ ਇਹ ਲੁੱਕ ਹੈ ਹਵੇਲੀ ਦੀ। ਜਦੋਂ ਅਸੀਂ ਵੀ ਪਹੁੰਚੇ ਸੀਗੇ ਤਾਂ ਸਾਨੂੰ ਵੀ ਇੱਕ ਵਾਰ ਭੁਲੇਖਾ ਪੈ ਗਿਆ ਕਿ ਯਾਰ ਇਹ ਸਿੱਧੂ ਦੀ ਹਵੇਲੀ ਹੈ ਜਾਂ ਫਿਰ ਇਹਨਾਂ ਦੀ ਹਵੇਲੀ ਹੈ। ਤੇ ਜਿਹੜੀ ਇਹਦੀ ਮੈਜਰਮੈਂਟ ਵਗੈਰਾ ਹੈ ਜਾਂ ਇਹਦੀ ਮਿਣਤੀ ਵਗੈਰਾ ਸੀਗੀ, ਉਹਦੇ ਨਾਲ ਕਿੰਨੀ ਕੁ ਘੱਟ ਹੈ?
ਆਈਡੀਆ ਤਾਂ ਨਹੀਂ ਜੀ ਉਹਨਾਂ ਦੀ ਕਿੰਨੀ ਕੁ ਹੋ ਸਕਦੀ ਕੋਠੀ ਦੀ, ਉਹ ਵੀ ਹੈਗਾ, ਬਟ ਇਹਦੇ ਬਾਰੇ ਕੁਛ ਆਈਡੀਆ ਨਹੀਂ ਇੰਨਾ ਮਿੰਤੀ ਕੀਤੀ ਗਈ।
ਤੇ ਜਦੋਂ ਹੁਣ ਪਿੰਡ ਦੇ ਵਿੱਚ ਤੁਹਾਡੀ ਹਵੇਲੀ ਬਣਨੀ ਸ਼ੁਰੂ ਹੋਈ ਸੀ ਤਾਂ ਉਦੋਂ ਪਿੰਡ ਦੇ ਨੂੰ ਪਤਾ ਸੀਗਾ ਵੀ ਇਹ ਚੀਜ਼ ਤਿਆਰ ਕਰਨ ਲੱਗੇ ਹੋ ਕਿ ਬਾਅਦ ਵਿੱਚ ਪਤਾ ਲੱਗਾ?
ਨਹੀਂ, ਕਿਸੇ ਨੂੰ ਨਹੀਂ ਪਤਾ ਸੀ ਵੀ ਇਹ ਚੀਜ਼ ਤਿਆਰ ਹੋ ਰਹੀ ਆ। ਇਹ ਤੋਂ ਬਾਅਦ 'ਚ ਜਿੱਦਾਂ ਤਿਆਰ ਹੁੰਦੀ ਗਈ, ਉਦੋਂ ਬਾਅਦ ਹਰੇਕ ਨੂੰ ਜਿੱਦਾਂ ਪਤਾ ਲੱਗਦਾ ਗਿਆ ਵੀ ਹਾਂ ਵੀ ਸੇਮ ਇਹ ਤਾਂ ਸਿੱਧੂ ਮੂਸੇਵਾਲੇ ਦਾ ਡਿਜ਼ਾਈਨ ਹੈ।
ਤੇ ਡੇਲੀ ਭਾਜੀ ਇੱਧਰ ਸ਼ਾਮੇ ਚੱਲ ਜਾਂਦੇ ਇੱਕ ਵਾਰੀ ਫਿਰ, ਡੇਲੀ ਕਿੰਨੇ ਕੁ ਲੋਕ ਇੱਥੇ ਰੁਕ ਕੇ ਆਉਂਦੇ ਨੇ, ਕਿੰਨੇ ਕੁ ਦੇਰ ਇੱਥੇ ਰਸ਼ ਲੱਗਿਆ ਰਹਿੰਦਾ, ਕਿ ਕਿੱਥੋਂ ਕਿੱਥੋਂ ਆਉਂਦੇ ਨੇ ਲੋਕ?
ਹਾਂਜੀ, ਦਿਨ ਦੇ ਮਤਲਬ ਕਿ ਇੱਥੇ 40-50 ਜਣੇ, ਮਤਲਬ ਕਿ ਜਿੱਥੋਂ ਜਿੱਥੋਂ ਤੱਕ ਅਸੀਂ ਦੇਖਦੇ ਹਾਂ ਸਾਡੇ ਰਿਕਾਰਡ ਵੀ 50-60 ਜਣੇ ਮਤਲਬ ਕਿ ਅਸੀਂ ਦੇਖਦੇ ਹਾਂ ਵੀ ਡੇਲੀ ਫੋਟੋਆਂ ਕਰਾਉਂਦੇ, ਕਿਉਂਕਿ ਅਸੀਂ ਬਾਹਰ ਮੂਹਰੇ ਬੈਠੇ ਹੁੰਦੇ ਹਾਂ। ਜਦੋਂ ਅਸੀਂ ਨਹੀਂ ਹੁੰਦੇ ਗੇ, ਪਿੱਛੋਂ ਵੀ ਬਹੁਤ ਕਾਫੀ ਫੋਟੋਆਂ ਵਗੈਰਾ ਕਰਦੇ ਨੇ, ਕੈਮਰਿਆਂ 'ਚ ਦੇਖੀਦਾ ਵੀ ਸਾਰੇ ਦਿਨ 'ਚ ਵੀ ਕੌਣ ਕੌਣ ਰੋਕ ਕੇ ਜਾਂਦਾ, ਕਿੱਦਾਂ ਵੀ ਹੈ ਜੀ।
ਜਿਸ ਤਰ੍ਹਾਂ ਸਿੱਧੂ ਦੀ ਹਵੇਲੀ ਦੇ ਵਿੱਚ ਦੂਰੋਂ ਦੂਰੋਂ ਲੋਕ ਆਉਂਦੇ ਨੇ, ਦੂਰੋਂ ਦੂਰੋਂ ਵੀ ਆਉਂਦੇ ਨੇ ਕਿ ਲੋਕਲ ਹੀ ਹੁੰਦੇ ਨੇ ਜ਼ਿਆਦਾ?
ਜਿੱਦਾਂ ਲੰਘਦੇ ਟੱਪਦੇ ਆਉਂਦੇ ਜੀ, ਦੂਰੋਂ ਦਾ ਤਾਂ ਨਹੀਂ ਆਪਾਂ ਕਹਿ ਸਕਦੇ ਇੱਦਾਂ, ਜਿੱਦਾਂ ਜੋ ਵੀ ਲੰਘਦਾ ਟੱਪਦਾ ਦੇਖਦਾ ਜਦੋਂ ਇੱਕਦਮ, ਫਿਰ ਉਹ ਰੁਕ ਕੇ ਜਾਂਦਾ ਜੀ।
ਭੁਲੇਖਾ ਪੈ ਜਾਂਦਾ ਜਦੋਂ।
ਹਾਂਜੀ, ਸੇਮ।
ਹਾਂ, ਤੇ ਹੁਣ ਜਦੋਂ ਛੋਟਾ ਸਿੱਧੂ ਮੂਸੇਵਾਲਾ ਇਸ ਦੁਨੀਆ 'ਤੇ ਆਇਆ ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਮਿਲਣ ਗਏ ਜਾਂ ਉੱਥੇ ਵਧਾਈਆਂ ਦੇਣ ਗਏ, ਉੱਥੇ ਪਹੁੰਚੇ ਸੀ?
ਹਾਂਜੀ, ਉਹਦਾ ਨਾਂ ਕੀ, ਉੱਥੇ ਤਾਂ ਨਹੀਂ, ਮੂਸੇ ਪਿੰਡ ਤਾਂ ਨਹੀਂ ਗਿਆ ਜੀ। ਹੁਣ ਪਲੈਨ ਹੈਗਾ ਜੀ ਜਾਣ ਦਾ, ਜਿੱਦਾਂ ਨਾ ਥੋੜ੍ਹੇ ਬਿਜੀ ਹੈਗੇ ਸੀ, ਜਿੱਦਾਂ ਸਮਝਦੇ ਹੁੰਦੇ ਵੀ ਹੁਣ ਅਜੇ ਵੀ ਆਇਆ ਬੇਬੀ, ਅਤੇ ਉਹਦੇ ਕਰਕੇ ਵੀ ਜਾ ਨਹੀਂ ਹੋਇਆ ਹੈਗਾ ਵੀ ਇੱਕ ਵਾਰੀ ਉਹ ਬਿਜੀ ਨੇ ਨਾ ਉਹਨਾਂ ਨੇ ਮਿਲਣਾ ਵੀ ਇੱਦਾਂ ਕਰਕੇ, ਆਪ ਨੂੰ ਵੀ ਪਤਾ ਵੀ ਇਸ ਚੀਜ਼ ਬਾਰੇ। ਅਤੇ 1 ਕੁ ਮੰਥ ਤੱਕ ਜਾਵਾਂਗੇ, ਜਦੋਂ ਫਰੀ ਹੋ ਗਏ ਨਾ ਬਿਲਕੁਲ ਹੀ, ਉਦੋਂ ਬਾਅਦ ਹੀ ਆਵਾਂਗੇ ਮਿਲਣ।
ਇਹ ਤੁਹਾਡੀ ਹਵੇਲੀ ਹੁਣੀ ਜ਼ਿਆਦਾ ਵਾਇਰਲ ਹੋਈ ਆ, ਤੇ ਤੁਸੀਂ ਬਣਾਉਣ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਦੱਸਿਆ ਸੀਗਾ ਵੀ ਅਸੀਂ ਇਸ ਤਰ੍ਹਾਂ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਬਾਈ ਨੂੰ, ਹਵੇਲੀ ਬਣਾਉਣਾ ਚਾਹੁੰਦੇ ਹਾਂ, ਦੱਸਿਆ ਸੀ?
ਨਹੀਂ, ਇਸ ਚੀਜ਼ ਬਾਰੇ ਨਹੀਂ ਦੱਸਿਆ ਹੈਗਾ ਜੀ।
ਨਾ ਹੀ ਅਸੀਂ ਵੀ ਇਸ ਚੀਜ਼ ਬਾਰੇ ਦੱਸਿਆ। ਜਦੋਂ ਅਸੀਂ ਉਹਨੂੰ ਵੀ ਘਰੇ ਮਿਲ ਕੇ ਆਏ ਸੀ, ਉਦੋਂ ਵੀ ਨਹੀਂ ਦੱਸਿਆ ਗਿਆ ਵੀ ਅਸੀਂ ਹਵੇਲੀ ਵਗੈਰਾ ਤਿਆਰ ਕਰ ਰਹੇ ਹਾਂ। ਬਟ ਹੁਣ ਜਦੋਂ ਅਸੀਂ ਮਿਲਣ ਜਾਣਾ ਵੀ ਆਪਣੇ ਛੋਟੇ ਸਿੱਧੂ ਨੂੰ, ਉਦੋਂ ਜ਼ਰੂਰ ਇਹ ਚੀਜ਼ ਦਿਖਾਵਾਂਗੇ ਵੀ ਉਹਨਾਂ ਦੀ ਯਾਦ 'ਚ ਇਹ ਚੀਜ਼ ਬਣਾਈ ਹੈ ਜੀ ਅਸੀਂ, ਵੀ ਉਹਨਾਂ ਦੇ ਫੈਨ ਵਗੈਰਾ ਹੈਗੇ ਸੀ ਇਹਦਾ। ਹਾਂਜੀ।
ਫੈਨ ਵਗੈਰਾ ਨਹੀਂ, ਮੈਨੂੰ ਲੱਗਦਾ ਕਿ ਸਭ ਤੋਂ ਵੱਡੇ ਤੇ ਕੱਟੜ ਫੈਨ ਲੱਗਦੇ ਹੋ ਮੈਨੂੰ ਤੁਸੀਂ, ਕਿ ਜਦੋਂ ਇਹ ਚੀਜ਼ਾਂ ਜਦੋਂ ਵਾਇਰਲ ਹੁੰਦੀਆਂ ਨੇ ਤਾਂ ਵੀ ਲੋਕਾਂ ਦਾ ਵੀ ਆਉਣਾ ਜਾਣਾ ਵੱਡਾ ਹੋ ਜਾਂਦਾ, ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਤਾਂ ਜਦੋਂ ਤੁਸੀਂ ਆਪਣੇ ਮਾਂ ਪਿਓ ਨਾਲ ਗੱਲ ਕੀਤੀ ਕਿ ਮੈਂ ਇਸ ਤਰ੍ਹਾਂ ਅਸੀਂ ਦੋਨੇ ਭਰਾ ਚਾਹੁੰਦੇ ਹਾਂ ਕਿ ਹਵੇਲੀ ਬਣਾਉਣੀ, ਤਾਂ ਉਹਨਾਂ ਨੇ ਮਨਾ ਤਾਂ ਨਹੀਂ ਕੀਤਾ?
ਸਾਡੇ ਫਾਦਰ ਐਂਡ ਮਾਤਾ ਮੇਰੀ ਆਪ ਸਿੱਧੂ ਮੂਸੇਵਾਲੇ ਦੇ ਫੈਨ ਹੈ ਜੀ।
ਅੱਛਾ।
ਹਾਂਜੀ, ਮੇਰੇ ਕੋਲ ਵੀਡੀਓ ਹੈਗੀ ਹੈ। ਸਾਡੇ ਹੁਣ ਵੀ ਲਾਈਵ ਸ਼ੋਅ ਪੁਰਾਣੇ ਚੱਲਦੇ ਸੀ ਸਾਡੇ ਘਰੇ ਹੀ, ਜੋ ਵੀ ਪੁਰਾਣੇ ਲਾਈਵ ਸ਼ੋਅ ਉਹਨਾਂ ਦੇ ਪਏ ਨੇ, ਅਸੀਂ ਉਹੀ ਚਲਾਉਂਦੇ ਹਾਂ ਜੀ LED 'ਤੇ।
ਹਾਂ। ਹੂੰ।
ਹਾਂਜੀ।
ਇਹ ਤੁਹਾਡੇ ਦੋਨਾਂ ਭਰਾਵਾਂ ਦਾ ਸੁਪਨਾ ਸੀਗਾ ਜਾਂ ਪੂਰੀ ਫੈਮਿਲੀ ਦਾ ਜਾਂ ਤੁਹਾਡੇ ਇਕੱਲਿਆਂ ਦਾ?
ਇਹ ਵੈਸੇ ਤਾਂ ਜਿਹੜਾ ਇਹ ਵਾਲਾ ਮੇਨ ਜਿਹੜਾ ਹੈਗਾ ਸੀ, ਬ੍ਰਦਰ ਨੇ ਸੋਚਿਆ ਸੀ, ਇਹ ਵਾਲੀ ਚੀਜ਼ ਪਲਾਨ ਕੀਤੀ ਹੋਈ ਸੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਨਾ ਵੀ ਇਹ ਚੀਜ਼ ਬਣਾਉਣੀ। ਸਾਨੂੰ ਇਹ ਪਤਾ ਸੀ ਵੀ ਹਵੇਲੀ ਬਣਾਉਣੀ, ਸਾਨੂੰ ਵੀ ਮਾਤਾ ਹੁਣਾਂ ਨੂੰ ਇਹ ਨਹੀਂ ਪਤਾ ਸੀ ਵੀ ਸਿੱਧੂ ਮੂਸੇਵਾਲੇ ਦੇ ਨਾਲ ਦੀ ਹਵੇਲੀ ਬਣਾਉਣੀ ਹੈ।
ਹੂੰ।
ਉੱਦਾਂ ਇਹ ਚੀਜ਼ ਦਾ ਨਹੀਂ ਪਤਾ ਸੀ ਵੀ ਘਰੇ।
ਹੂੰ। ਤੇ ਹੁਣ ਆਉਂਦੇ ਜਾਂਦੇ ਲੋਕ ਖੜ੍ਹ ਖੜ੍ਹ ਕੇ ਦੇਖਦੇ ਨੇ ਕਿ ਰੁਕ ਕੇ ਜਾਂਦੇ ਨੇ ਤੇ ਫੋਟੋ ਖਿਚਾ ਕੇ ਜਾਂਦੇ ਨੇ।
ਹਾਂਜੀ, ਬਿਲਕੁਲ।
ਕਿਆ ਬਾਤ ਹੈ। ਤਾਂ ਦੇਖ ਸਕਦੇ ਹੋ ਕਿ ਅਸੀਂ ਵੀ <clears throat> ਸਾਨੂੰ ਵੀ ਕਾਫੀ, ਸਾਨੂੰ 4-5 ਘੰਟੇ ਲੱਗ ਗਏ ਜਲੰਧਰ ਤੋਂ ਆਉਣ ਤੋਂ। ਤਾਂ ਇੱਕ ਫਾਜ਼ਿਲਕਾ ਦਾ ਏਰੀਆ ਪੈ ਜਾਂਦਾ ਨਾ?
ਹਾਂਜੀ, ਫਾਜ਼ਿਲਕਾ ਸਿਟੀ ਹੈ ਜੀ।
ਹੂੰ।
ਹਾਂਜੀ, ਬਿਲਕੁਲ ਜੀ।
ਜੀ। ਤਾਂ ਇੰਨੀ ਦੂਰ ਅਸੀਂ ਆ ਕੇ ਇਹ ਤੁਹਾਨੂੰ ਦਿਖਾਉਣਾ ਚਾਹਿਆ ਕਿ ਸਿੱਧੂ ਮੂਸੇਵਾਲੇ ਦਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਤੇ ਸਭ ਤੋਂ ਕੱਟੜ ਫੈਨ ਤੁਹਾਨੂੰ ਦਿਖਾਇਆ ਕਿ ਹਰ ਕੋਈ, ਜਿਸ ਤਰ੍ਹਾਂ ਮੈਂ ਪਹਿਲੋਂ ਗੱਲ ਕੀਤੀ, ਕੋਈ ਟੈਟੂ ਬਣਾਉਂਦਾ ਹੈ, ਕੋਈ 295 ਲਿਖਾਉਂਦਾ ਹੈ, ਕੋਈ ਆਪਣੇ ਤਰੀਕੇ ਦੇ ਨਾਲ ਕੋਈ ਨਾ ਕੋਈ ਬੰਦਾ ਸ਼ਰਧਾਂਜਲੀ ਜ਼ਰੂਰ ਦਿੰਦਾ ਹੈ। ਪਰ ਇਹਨਾਂ ਨੇ ਜਿਹੜੀ ਇੱਕ ਸ਼ਰਧਾਂਜਲੀ ਦਿੱਤੀ ਹੈ ਸਿੱਧੂ ਨੂੰ, ਉਹ ਬੜੇ ਹੀ ਵੱਖਰੇ ਤਰੀਕੇ ਦੇ ਨਾਲ ਦਿੱਤੀ ਹੈ, ਹੂ-ਬਹੂ ਉਸੇ ਤਰ੍ਹਾਂ ਦੀ ਹਵੇਲੀ ਜਿਹੜੀ ਖੜੀ ਕਰ ਦਿੱਤੀ ਹੈ। ਤਾਂ ਬਾਈ ਜੀ, ਹੁਣ ਸ਼ੈੱਡ ਕਦੋਂ ਬਣੂਗੀ ਹੁਣ ਇਹ?
ਸ਼ੈੱਡ ਬਸ 1 ਮੰਥ ਤੱਕ ਹੁਣ ਸਟਾਰਟ ਕਰ ਦੇਣਾ ਜੀ ਬਣਨਾ। ਜਿੱਦਾਂ ਗਰਮੀ ਵਗੈਰਾ ਆ ਗਈ ਨਾ, ਟਰੈਕਟਰ ਵਗੈਰਾ ਵੀ ਅਸੀਂ ਇੱਧਰ ਲਾਏ ਹੋਏ, ਗੱਡੀਆਂ ਵਗੈਰਾ ਵੀ ਇੱਧਰ ਲਾਉਣੇ ਆ ਜੀ।
ਫਿਰ ਜੀ ਜੀ।
ਤਾਂ ਕਰਕੇ ਹੁਣ ਇੱਧਰ ਸ਼ੈੱਡ ਬਣਾ ਕੇ ਇੱਧਰ ਹੀ ਕਰਨਾ ਜੀ ਸਾਰਾ।
ਅੱਛਾ ਜੀ। ਤੇ ਹੁਣ ਇੱਥੇ ਸਿੱਧੂ ਵਾਂਗੂ ਇੱਥੇ ਨਾਟਕ ਵਾਲਾ ਵੀ ਖੜੂਗਾ?
911 ਬਿਲਕੁਲ ਅਸੀਂ ਤਿਆਰ ਕਰਾਉਣ ਦੀ ਪਲੈਨਿੰਗ 'ਚ। ਅਸਲ 'ਚ ਨਾ ਪਹਿਲਾਂ ਅਸੀਂ ਦੱਸਦੇ ਨਹੀਂ ਹੁੰਦੇ ਕਿ ਅਸੀਂ ਸਰਪ੍ਰਾਈਜ਼ ਵਗੈਰਾ ਦੇਣੇ। ਪਿੰਡ ਵਾਲਿਆਂ ਨੂੰ ਵੀ ਪਤਾ ਵੀ ਅਸੀਂ ਅਲੱਗ ਚੀਜ਼ ਕਰਦੇ ਸ਼ੁਰੂ ਤੋਂ, ਜੋ ਵੀ ਕੀਤਾ ਹੋਇਆ ਵੀ ਬ੍ਰਦਰ ਨੂੰ ਪਿੰਡ ਵਾਲਿਆਂ ਦਾ ਪਤਾ ਵੀ ਇਹ ਚੀਜ਼ ਅਲੱਗ ਹੀ ਕਰਦਾ। 911 ਬਾਰੇ ਹੁਣ ਮੈਂ ਤੁਹਾਡੇ ਚੈਨਲ 'ਤੇ ਦੱਸ ਦਿੱਤਾ ਹੈ, ਬਟ ਇਹ ਸਾਡਾ ਹਾਈਡ ਸੀ ਸਭ ਕੁਝ ਜੋ ਵੀ ਹੈਗਾ ਸੀ।
ਹੋਰ ਕੀ ਅੱਛਾ ਅੱਛਾ, ਹੋਰ ਵੀ ਦੱਸ ਸਕਦੇ ਹੋ, ਹੋਰ ਕਿਹੜੇ ਸਰਪ੍ਰਾਈਜ਼ ਦੇ ਰਹੇ ਹੋ?
ਹਾਂਜੀ। ਸਰਪ੍ਰਾਈਜ਼ ਵਗੈਰਾ ਤਾਂ ਅਸੀਂ ਮੌਕੇ 'ਤੇ ਦੱਸਦੇ ਨੇ ਪਿੰਡ ਵਾਲੇ। ਅਸੀਂ ਕਮਿੰਗ ਸੂਨ ਤੋਂ ਪਹਿਲਾਂ ਸਟੋਰੀ ਪਾਉਂਦੇ ਹੁੰਦੇ ਹਮੇਸ਼ਾ, ਕੋਈ ਵੀ ਚੀਜ਼ ਕਰਦੇ ਨਾ ਜੀ, ਉਹਦੀ ਕਮਿੰਗ ਸੂਨ ਦੀ ਸਟੋਰੀ ਪਾਉਂਦਾ ਹੁੰਦਾ ਬ੍ਰਦਰ ਵੀ ਕੁਛ ਵੱਖਰਾ ਆਉਣ ਵਾਲਾ ਜੀ ਇਸ ਟਾਈਮ।
ਅੱਛਾ।
ਹਾਂਜੀ, ਅਸੀਂ ਪਹਿਲਾਂ ਵੀ ਬ੍ਰਦਰ ਨੇ ਕਾਫੀ ਕੁਝ ਵੱਖਰਾ ਕੀਤਾ, ਜਿੱਦਾਂ ਉਸ ਚੀਜ਼ ਨੂੰ ਲੈ ਕੇ ਵੀ ਪਿੰਡ ਵਾਲੇ ਪਹਿਲੇ ਹੀ ਅੱਖ ਹੁੰਦੀ ਬ੍ਰਦਰ 'ਤੇ ਵੀ ਇਹ ਕੁਝ ਅਲੱਗ ਹੀ ਕਰਨਗੇ ਹੁਣ ਇੱਦਾਂ ਕਰਕੇ।
ਹੂੰ। ਮਿਹਨਤ ਕਰਕੇ ਇੱਥੇ ਤੱਕ ਪਹੁੰਚੋ ਦੋਨੇ ਬ੍ਰਦਰ।
ਹਾਂਜੀ, ਬਿਲਕੁਲ ਜੀ, ਅਸੀਂ ਮਿਡਲ ਫੈਮਿਲੀ ਤੋਂ ਹੀ ਹੈਗੇ ਹਾਂ, ਕੋਈ ਐਡਾ ਉਹ ਨਹੀਂ ਗਾ ਵੀ।
ਮਤਲਬ ਪ੍ਰੋਪਰ ਸਿੱਧੂ ਨੂੰ ਹੀ ਫੋਲੋ ਕਰਦੇ ਹੋ ਵੀ ਸਿੱਧੂ ਵੀ ਮਿਡਲ ਫੈਮਿਲੀ ਤੋਂ ਸੀਗੇ ਤੇ ਉਸ ਤੋਂ ਬਾਅਦ ਇੱਕ ਵੱਖਰੇ ਨਾਮ ਉਹਨਾਂ ਨੇ ਆਪਣਾ ਕਮਾਇਆ।
ਹਾਂਜੀ ਬਿਲਕੁਲ। ਹਾਂਜੀ, ਬਿਲਕੁਲ ਜੀ, ਸੇਮ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਵਾਸਤੇ। ਤਾਂ ਇਹ ਬਾਈ ਜਸਪਾਲ ਹੁਣੀ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਦੋ ਬ੍ਰਦਰ ਨੇ, ਦੋਨੇ ਕੈਨੇਡਾ ਹੁੰਦੇ ਨੇ ਤੇ ਪੰਜਾਬ ਦੇ ਵਿੱਚ ਆਏ ਹੋਏ ਨੇ, ਤਾਂ ਹੋਰ 2 ਦਿਨ ਤੱਕ ਇਹਨਾਂ ਨੇ ਵਾਪਸ ਜਾਣਾ ਹੈ ਤੇ ਉਸ ਤੋਂ ਪਹਿਲਾਂ ਸਾਨੂੰ ਇਹਨਾਂ ਨੇ ਸਮਾਂ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਬਾਈ ਨਾਲ ਮੇਰੀ ਗੱਲ ਹੋਈ ਸੀਗੀ, ਤੁਹਾਡੇ ਵੱਡੇ ਬ੍ਰਦਰ ਨਾਲ, ਤੇ ਉਹ ਕਹਿੰਦੇ ਸੀ ਅਸੀਂ 4 ਤਰੀਕ ਨੂੰ ਹੁਣ ਵਾਪਸ ਜਾ ਰਹੇ ਹਾਂ।
ਹਾਂਜੀ, 4 ਤਰੀਕ ਨੂੰ ਜਾ ਰਹੇ ਹੋ।
ਤੁਸੀਂ ਵੀ ਜਾ ਰਹੇ ਹੋ ਨਾਲ?
ਹਾਂਜੀ, ਉਹ ਤੋਂ ਬਾਅਦ 1 ਮੰਥ ਬਾਅਦ ਮੈਂ ਜਾ ਰਿਹਾ ਜੀ।
ਜੀ ਜੀ।
ਹਾਂਜੀ, ਬਿਲਕੁਲ ਜੀ।
ਤੇ ਫੇਰ ਤਾਂ ਇੱਥੇ ਬੇਬੇ ਬਾਪੂ ਹੋਣੇ, ਤੇ ਉਸ ਤੋਂ ਬਾਅਦ ਫਿਰ ਜੇ ਕੋਈ ਫੋਟੋ ਖਿਚਾਉਣ ਆਇਆ ਜਾਂ ਕਿੱਦਾਂ, ਫਿਰ ਉਹ ਕਿੱਦਾਂ ਮੈਨੇਜ ਹੋਊਗਾ?
ਹਾਂਜੀ, ਉਹ ਸੇਮ ਉੱਦਾਂ ਹੀ ਚੱਲਦਾ ਰਹਿਣਾ ਜੀ, ਫੋਟੋ ਵਗੈਰਾ ਵਾਲਾ ਤਾਂ ਸਾਰੇ ਮਿਲਦੇ ਰਹਿਣਾ ਮਾਤਾ ਨਾਲ ਸਾਰਿਆਂ ਨੇ। ਹਾਂਜੀ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਅੱਜ ਇੱਥੇ ਪਹੁੰਚੇ ਸੀਗੇ ਤੇ ਨੁਕੇਰੀਆਂ ਪਿੰਡ ਹੈ ਇਹ, ਤੇ ਇਸ ਪਿੰਡ ਦੇ ਵਿੱਚ ਪਹੁੰਚੇ ਸੀਗੇ ਤਾਂ ਹੂ-ਬਹੂ ਉਸੇ ਤਰ੍ਹਾਂ ਦੀ ਹਵੇਲੀ ਜਿਹੜੀ ਆ ਇਹ ਸਿੱਧੂ ਦੀ ਹਵੇਲੀ ਵਾਂਗ ਬਣਾ ਦਿੱਤੀ ਗਈ ਆ। ਸੋ ਅਗਲੀ ਪੇਸ਼ਕਸ਼ ਦੇ ਵਿੱਚ ਕੁਝ ਵੱਖਰਾ ਲੈ ਕੇ ਆਵਾਂਗੇ, ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।